ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਕੱਚੀ ਆ, 10 ਕੁ ਦਿਨ ਲੈਂਦੀ ਆ, ਇੱਕ ਬਈ ਡੇਢ ਮਹੀਨੇ ਦੀ ਹਨਾ ਬਈ ਕੱਚੀ ਆ ਉਹ।
ਹਾਂ।
ਤੇ ਜਿਹੜੇ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਤੇ ਇੱਧਰਲੀ ਸਾਈਡ ਢੱਲੇ ਵਾਲਾ ਰਹਿ ਜਾਂਦਾ ਹਨਾ ਬਈ।
ਟੱਲੇਵਾਲ।
ਮੋਬਾਈਲ ਨੰਬਰ ਬੋਲ ਦਿਓ।
98768 21033।
ਠੀਕ ਆ, ਆਪਣਾ ਨਾਮ ਬੋਲ ਦਿਓ ਜੀ।
ਸੁਖਜਿੰਦਰ ਸਿੰਘ ਫੌਜੀ।
ਠੀਕ ਆ, ਸੁਖਜਿੰਦਰ ਸਿੰਘ ਫੌਜੀ ਬਾਈ ਦਾ ਕੰਟੈਕਟ ਨੰਬਰ ਹੈ ਜਿਹੜਾ ਸਕਰੀਨ ਤੇ ਵੀ ਚੱਲ ਰਿਹਾ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਪਹਿਲੇ ਸੂਏ ਵੀਰੇ।
ਪਹਿਲੇ ਸੂਏ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਈ 10 ਤੋਂ 12 ਦਿਨ ਲਈ।
10 ਤੋਂ 12 ਦਿਨ। ਆਪਣੇ ਘਰ ਦੀ ਬੈੜ ਹੈ?
ਘਰ ਦੀ ਹੈ।
ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਇਹਦੀ ਮਾਂ ਥੱਲੇ 23-24 ਲੀਟਰ ਸੀ, ਯਾਨੀ 22 ਲੀਟਰ ਤਾਂ ਦੇਊਗੀ ਇਹ।
ਠੀਕ ਆ। ਪਹਿਲਾ ਸੂਆ ਹੈ ਕਿ ਇਹ?
ਹਾਂ।
ਪਹਿਲਾ ਸੂਆ, ਸੌਰੀ।
ਹਾਂ।
ਪਹਿਲਾ ਸੂਆ ਬਾਈ, ਇਹਦੀ ਮਾਂ ਥੱਲੇ ਦੁੱਧ ਚੰਗਾ ਸੀ। ਰਾਜੀ ਰੂਜੀ ਚੰਗੀ ਆ, ਮਾਂ ਦਾ ਦੁੱਧ ਚੰਗਾ ਦੱਸਿਆ ਬਾਈ ਨੇ। ਥਣ ਲੇਵਾ ਬੜਾ ਚੰਗਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਖੋਲ ਫੌਜੀ ਸਾਹਿਬ, ਤੋਰ ਕੇ ਦਿਖਾ ਦਿਓ ਜੀ ਮਾੜੀ। ਫਰੰਟ ਫਰੰਟ ਚੰਗਾ, ਫੇਸ ਬੜਾ ਚੰਗਾ।
ਨਹੀਂ, ਸੱਟ ਵੱਜੀ ਵੀ ਹੈ ਮੇਰੇ।
ਠੀਕ ਹੈ, ਸੱਟ ਵੱਜੀ ਵੀ ਆ। ਉਹ ਤੋਰਾ ਤਾਰਾ ਸਹੀ ਹੈ?
ਨਾ ਨਾ, ਇਹਦਾ ਬਿਲਕੁਲ ਸਹੀ ਹੈ। ਮੇਰੇ ਵੱਜੀ ਵੀ ਆ, ਦੇਖ ਲਓ।
ਠੀਕ ਆ। ਠੀਕ ਆ, ਬਾਈ ਦੇ ਬਾਈ ਥੋੜੀ ਸੱਟ ਲੱਗੀ ਵੀ ਆ।
ਥੋੜੀ ਨਹੀਂ। ਹਾਂ ਦੇਖ।
ਬੈਠ ਦਾ ਬਾਈ ਕਹਿੰਦਾ ਤੋਰਾ ਤਾਰਾ ਜਮਾ ਸਹੀ ਹੈ। ਠੀਕ ਆ, ਵਾਹ ਵੱਜੀ ਵੀ ਆ। ਠੀਕ ਆ ਬਾਈ, ਤੇ ਮੁੱਲ ਕੀ ਹੈ ਇਹਦਾ?
ਇਹ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਹਾਂ।
ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਜਮੇ ਜਾਇਜ਼ ਹੀ ਹੋਊਗਾ।
ਦੇਣ ਲੈਣ ਵਾਲੀ ਹੋ।
ਠੀਕ ਆ, ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਵੀਰੇ।
ਕਿੰਨਾ ਟਾਈਮ ਲੈਂਦੀ ਆ?
ਇਹਦੇ ਮੰਨ ਲਓ ਸਵਾ ਕੁ ਮਹੀਨਾ ਰਹਿੰਦਾ, 10 ਦਿਨ ਉੱਤੇ ਲੈ ਜੀ।
ਠੀਕ ਆ।
ਹਾਂ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਪਹਿਲੇ ਸੂਏ 23.5 ਲੀਟਰ ਦਿੱਤਾ।
ਠੀਕ ਆ, ਆਪਾਂ ਚੋਇਆ ਹਨਾ 23.5 ਲੀਟਰ।
ਹਾਂ, ਤੇ ਉਹ ਖੜੀ ਇਹਦੀ ਪਹਿਲੇ ਸੂਏ ਵਾਲੀ ਵੱਛੀ।
ਠੀਕ ਆ, ਉਹ ਜਿਹੜੀ ਉਹ ਬੈੱਡ ਦੇ ਨਾਲ ਵੱਛੀ ਖੜੀ ਇਹਦੀ ਆ?
ਹਾਂ। ਹਾਂ, ਇਹਦੀ ਹੈ।
ਠੀਕ ਆ ਬਾਈ, ਤੇ ਕੀ ਮੁੱਲ ਆ ਫਿਰ ਇਹਦਾ ਕੱਚੀ ਕੱਚੀ ਦਾ?
ਹਾਂ, ਫੋਨ ਤੇ।
ਜਾਇਜ਼ ਹੀ ਹੋਊਗਾ?
ਹਾਂ।
ਮੁੱਲ ਬਾਈ ਫੋਨ ਤੇ ਹੋਊਗਾ। ਕੱਚੀ ਜ਼ਰੂਰ ਆ, ਫੇਸ ਚੰਗਾ, ਕੱਦ ਵਿੱਡਰ ਤੇ ਥਣ ਝੋਲੀ ਬਹੁਤ ਚੰਗੀ ਆ। ਇਹ ਉਸ ਹਿਸਾਬ ਨਾਲ ਬਈ ਅੰਦਾਜ਼ਾ ਲਾ ਲਿਓ, ਬਲ ਢਿੱਲਾਂ ਤੋਂ ਲੇਵਾ ਵਧੀਆ ਤਿਆਰ ਕਰ ਦੂ। ਬਾਈ ਦੇ ਘਰ ਦੇ ਆ ਬਹਿੜਾਂ ਨੇ ਦੋਨੇ ਬਾਈ, ਕੋਈ ਵਪਾਰ ਦਾ ਕੰਮ ਨਹੀਂ ਤੇ ਨਗ ਬਾਈ ਥੋੜੀ ਰੱਖਦਾ ਹੁੰਦਾਗਾ, ਥੋੜਾ ਜਿਹਾ ਬਾਹਰ ਜਾਣ ਦਾ ਕਰਕੇ ਬਾਈ ਕਹਿੰਦਾ ਮਾਲ ਮੇਰੇ ਤੋਂ ਸਾਂਭਦਾ ਨਹੀਂਗਾ।
ਨਾ, ਘਰ ਵਾਲੀ ਤਾਂ ਉੱਠ ਗਈ ਕੱਲ।
ਹਾਂ, ਪਰਿਵਾਰ ਬਾਈ ਦਾ ਬਾਹਰ ਭੱਗ ਗਿਆ, ਇਕੱਲੇ ਬਾਈ ਤੋਂ ਇੰਨਾ ਮਾਲ ਸਾਂਭਦਾ ਨਹੀਂ, ਉਹਦਾ ਕਰਕੇ ਬਾਈ ਨੇ ਦੋ ਨਗ ਸੇਲ ਕਰੇ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।